ਜ਼ਿੰਦਾਬਾਦ ਨੂੰ ਜਿਹਨੇ ਅੱਜ ਤੁਸੀਂ ਲਾਈਵ ਦੇਖਦੇ ਆ, ਮੇਰੇ ਵੱਲੋਂ ਜਾਣੀ ਕਿ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਫਖਰੇ ਕੌਮ ਦਾ ਵਾਪਸ ਲਿਆ ਆ, ਤੇ ਉਹਦੀ ਆਪਾਂ ਗੱਲਬਾਤ ਕਰਨੀ ਆ। ਮੇਰੇ ਬਹੁਤ ਹੀ ਸਤਿਕਾਰਯੋਗ ਤੇ ਖਾਸ ਕਰਕੇ ਜੇ ਸਿੱਖੀ ਦੀ ਗੱਲ ਆਪਾਂ ਕਰੀ, ਇਸ ਦੇ ਉੱਤੇ ਬੜੀ ਡੂੰਘਾਈ ਨਾਲ ਆਪਣਾ ਐਨ ਪੂਰੀ ਨਜ਼ਰ ਰੱਖਣ ਵਾਲੇ, ਤਿਰਛੀ ਨਜ਼ਰ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਮੇਰੇ ਨਾਲ ਜੁੜਿਆ। ਜੋ ਚੌਹਾਨ ਸਾਹਿਬ ਦੀ ਨਜ਼ਰ ਦੇ ਥਰੂ ਆਪਾਂ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਪਹਿਲਾਂ welcome ਕਰੀਏ। ਸਰ ਸਾਹਿਬ, ਸਿੰਘ ਸਾਹਿਬ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੌਹਾਨ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਸਵਾਗਤ ਹੈ। ਤੁਸੀਂ ਠੀਕ ਠਾਕ ਹੋ? ਚੜ੍ਹਦੀ ਕਲਾ ਆ?
ਹਾਂਜੀ, ਬਿਲਕੁਲ ਜੀ।
ਬਿਲਕੁਲ। ਤੇ ਅੱਜ ਆਪਾਂ ਗੱਲਬਾਤ ਕਰਨੀ ਆ ਜਿਹੜਾ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਫਖਰੇ ਕੌਮ ਵਾਪਸ ਲਿਆਇਆ ਅਕਾਲ ਤਖਤ ਸਾਹਿਬ ਨੇ, ਉਹਦੀ ਆਪਾਂ ਥੋੜ੍ਹੀ ਜਿਹੀ ਅਪਡੇਟ ਕਰੀਏ। ਕਿਉਂ ਆਪਾਂ ਨਾਲ ਨਾਲ ਮਾੜਾ ਜਿਹਾ, ਕਿਉਂ ਜਿੰਨੇ ਆਪਾਂ ਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਆਪਾਂ ਨਾਲ ਨਾਲ ਜਿੱਥੇ ਜਿੱਥੇ ਵੀ ਸਾਡੇ ਸਾਡੇ ਖਾਸ ਕਰਕੇ ਉਹ ਧੁਰੇ ਨਾਲ ਜੁੜੇ ਹੋਏ ਆ, ਉਹਨਾਂ ਦੇ ਮਨ ਦੇ ਵਿੱਚ ਬਲਬਲੇ ਆਉਂਦੇ ਆ ਤੇ ਇਹ ਲੇਟ ਆਏ ਆ ਪਰ ਦਰੁਸਤ ਆਏ ਆ। ਮੈਂ ਕਹੂੰਗਾ ਕਰਿਓ ਅਪਡੇਟ।
ਹਾਂਜੀ ਮੇਜਰ ਸਿੰਘ ਜੀ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਬਾਰੇ ਗੱਲ ਜਿਹੜੀ ਕੀਤੀ ਆ, ਫਖਰੇ ਕੌਮ ਜਿਹੜਾ ਉਹਨਾਂ ਨੂੰ ਅਵਾਰਡ ਮਿਲਿਆ ਹੋਇਆ ਸੀਗਾ, ਉਹਦੇ ਵਿੱਚ ਜਿਹੜੀ ਇੱਕ ਦੇਖੋ, ਇੱਕ ਮੈਂ ਸਮਝਦਾ ਹੈਗਾ ਵੀ ਇਸ ਜਿਹੜਾ ਇੱਕ ਕਾਲਾ ਟਾਈਮ ਮੈਂ ਕਹਿ ਸਕਦਾ ਹੈਗਾ ਤੇ ਜਿਹੜਾ ਕਿ ਉਸ ਵੇਲੇ ਗਿਆਨੀ ਗੁਰਬਚਨ ਸਿੰਘ ਹੁਣੀ ਜਿਹੜਾ ਜਥੇਦਾਰ ਬਣਾਇਆ ਸੀ ਉਹਨਾਂ ਨੇ, ਤੇ ਇਹ ਇੱਕ ਰਵਾਇਤ ਹੀ ਬੜੇ ਲੰਬੇ ਟਾਈਮ ਤੋਂ ਹੁਣ ਹੋ ਗਈ ਸੀ ਵੀ ਜਿਹੜਾ ਉਹ ਜਥੇਦਾਰ ਨੂੰ ਆਪਣੇ ਲਿਫਾਫੇ ਚੋਂ ਕੱਢਦੇ ਸੀਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਆਪਣੇ ਲਿਫਾਫੇ ਚੋਂ ਕੱਢਦੇ ਸੀਗੇ।
ਹੂੰ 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 ਹਾਂਜੀ ਹੂੰ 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 ਹੂੰ
ਲੇਕਿਨ ਮੈਂ ਥੋੜਾ ਜਿਹਾ ਇੱਥੇ ਕੁਝ ਲਫ਼ਜ਼ ਮੈਨੂੰ ਅਫਸੋਸ ਹੈ ਮੈਨੂੰ ਕਹਿਣੇ ਪੈਣਗੇ, ਪ੍ਰਕਾਸ਼ ਸਿੰਘ ਬਾਦਲ ਬਹੁਤ ਮਕਾਰ ਬੰਦਾ ਸੀ, ਘਟੀਆ ਬੰਦਾ ਸੀ, ਔਰ ਉਹਦੇ ਜਿਹੜੇ ਹੈਗੇ ਆ ਉਹਦੇ ਕੀਤੀਆਂ ਜਿਹੜੀਆਂ ਹੈਗੀਆਂ ਅੱਜ ਕੌਮ ਭੁਗਤ ਰਹੀ ਹੈ ਸਾਰੇ ਪਾਸੇ।
ਹੂੰ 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 ਬਹੁਤ ਵਧੀਆ। ਹੂੰ ਹੂੰ
ਠੀਕ ਹੈ, ਉਹਨਾਂ ਨੇ ਇਹ ਜਿਹੜਾ ਹੈਗਾ ਆਪਣੇ ਆਪ ਜਥੇਦਾਰ ਬਣਾ ਕੇ, ਦੂਜਾ ਦੇਖੋ ਅੱਜ ਸਿੱਖ ਕੌਮ ਦੇ ਸਾਹਮਣੇ ਕਿਹੜਾ ਮਸਲਾ ਸਾਹਮਣੇ ਆਪਣੇ ਨਹੀਂ ਹੈਗਾ ਜੋ ਕੁਛ ਉਹਨਾਂ ਗਲਤ ਕੰਮ ਕੀਤੇ ਹੈਗੇ ਆ।
ਬਿਲਕੁਲ।
ਔਰ ਦੂਜੇ ਪਾਸੇ ਇਹ ਹੈ ਵੀ ਜੇ ਆਪਾਂ ਉਹਨਾਂ ਜਿਹੜੀਆਂ ਨਾਲਾਇਕੀਆਂ ਨੂੰ ਜਾਂ ਗਲਤ ਕੰਮਾਂ ਨੂੰ ਆਪਾਂ ਗਿਣਨ ਲੱਗੀਏ ਤਾਂ ਉਹ ਗਿਣਤ ਆ ਥੋੜੇ ਨਹੀਂ ਹੈਗੇ ਉਹ।
ਹੂੰ
ਜਿਹੜੀ ਕਿ ਉਹਨੂੰ ਆਪਣੇ ਇੱਕ ਨਿੱਜੀ ਇੱਕ ਪਰਿਵਾਰਕ ਆਪਣੇ ਪੈਸੇ ਦੀ ਭੁੱਖ ਸੀ ਨਾ ਜਿਹੜੀ ਉਹ ਉਹ ਉਹਦੀ ਭੁੱਖ ਜਿਹੜੀ ਆ ਉਹਨੇ ਕੋਈ ਕਮੀ ਨਹੀਂ ਛੱਡੀ ਆਪਣੀ ਜ਼ਿੰਦਗੀ ਦੇ ਵਿੱਚ।
ਹੂੰ ਹੂੰ
ਨਾਰਾ ਤੇ ਇਹ ਦਿੰਦਾ ਰਿਹਾ ਸੀ ਉਹ ਵੀ ਰਾਜ ਨਹੀਂ ਸੇਵਾ,
ਹੂੰ ਸੇਵਾ, ਬਿਲਕੁਲ ਸਹੀ ਗੱਲ।
ਇੱਦਾਂ ਹੀ ਹੈ ਨਾ।
ਹੂੰ
ਔਰ ਕਈ ਲੋਕ ਮੈਂ ਇੱਥੇ ਇਹ ਸਮਝਦਾ ਹੈਗਾ ਵੀ ਉਹ ਕਈ ਲੋਕ ਮੈਂ ਇੱਦਾਂ ਸੁਣਦਾ ਵੀ ਪ੍ਰਕਾਸ਼ ਸਿੰਘ ਬਾਦਲ ਬਹੁਤ ਜ਼ਿਆਦਾ ਸਿਆਣਾ ਸੀ।
ਹੂੰ
ਮੈਂ ਇਸ ਗੱਲ ਤੇ ਮੈਨੂੰ ਥੋੜਾ ਮੈਂ ਉਹਨਾਂ ਲੋਕਾਂ ਨੂੰ ਕਹਿਣ ਵੀ ਮੈਨੂੰ ਇੱਕ ਲੱਗਦਾ ਹੈਗਾ ਕਿ ਜਾਂ ਤਾਂ ਉਹ ਅਣਜਾਣ ਹੈਗੇ ਇਹਨਾਂ ਗੱਲਾਂ ਤੋਂ ਤੇ ਜਾਂ ਜਾਣ ਬੁੱਝ ਕੇ ਇਦਾਂ ਦੀਆਂ ਗੱਲਾਂ ਕਰਦੇ ਹੈਗੇ ਉਹ।
ਹਾਂਜੀ।
ਸਾਰੇ ਫਸਾਦ ਦੀ ਜੜ ਪ੍ਰਕਾਸ਼ ਸਿੰਘ ਬਾਦਲ ਸੀ ਔਰ ਉਹਦੇ ਜਿੰਨੇ ਗਲਤ ਕੰਮ ਕੀਤੇ ਹੋਏ ਉਹਦੇ ਕੌਮ ਜਿਹੜੀ ਆ ਉਹ ਹਰ ਪੱਖ ਤੋਂ ਅੱਜ ਭੁਗਤ ਰਹੀ ਆ।
ਹੂੰ
ਔਰ ਉਹੀ ਜਿਹੜਾ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਮੇਜਰ ਸਿੰਘ ਜੀ ਰੱਖਦਾ ਸੀ ਨਾ, ਜਿਹਨੂੰ ਸੈਂਟਰ ਗਵਰਨਮੈਂਟ ਜਿਹੜੀ ਆ ਉਹ ਕੋਈ ਵੀ ਗੱਲ ਕਰ ਰਹੀ ਤੇ ਇੱਕਦਮ ਗੱਲ ਮੰਨਦੀ ਸੀ, ਇੱਕ ਬੜਾ ਵੱਡਾ ਚੈਲੰਜ ਸਮਝਿਆ ਜਾਂਦਾ ਸੀ।
ਹਾਂਜੀ।
ਲੇਕਿਨ ਅੱਜ ਹਾਲਾਤ ਸਾਡੇ ਕੀ ਹੈਗੇ ਜਿਹਦੇ ਕਿ ਉਹ ਪਰਵਾਹ ਹੀ ਨਹੀਂ ਸਾਡੀ ਕਰ ਰਹੇ, ਕਿਉਂਕਿ ਸਾਡੀ ਲੀਡਰਸ਼ਿਪ ਇੰਨੀ ਉਹਨੇ ਕਮਜ਼ੋਰ ਇਹਨੇ ਕਰ ਦਿੱਤੀ।
ਹੂੰ
ਉਹ ਆਪਣੀ ਰਖੇਲ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ, ਐਸਜੀਪੀਸੀ ਨੂੰ ਬਣਾ ਕੇ ਔਰ ਉੱਥੇ ਜਥੇਦਾਰ ਉਹ ਜਿਹੇ ਭਰਤੀ ਕਰਕੇ ਔਰ ਨਾਲ ਹੀ ਜਿਹੜੇ ਆਪਣੇ ਆਪ ਨੂੰ ਫਖਰੇ ਕੌਮ ਜਿਹੜੇ ਅਵਾਰਡ ਇਦਾਂ ਦੇ ਲੈ ਕੇ ਉਹਦੇ ਨਾਲ ਇਹ ਜਿਹੜੀ ਹੈ ਨਾ ਅੱਜ ਜੋ ਕੁਛ ਆਪਾਂ ਰਾਹਤ ਮਹਿਸੂਸ ਕਰ ਰਹੇ ਹਾਂ ਕਿ ਜਿਹੜਾ ਅੱਜ ਦੇ ਜਥੇਦਾਰ ਸਾਹਿਬਾਨ ਨੇ ਉਹ ਜਿਹੜਾ ਹੈਗਾ ਅਵਾਰਡ ਵਾਪਸ ਲਿਆ ਹੈਗਾ, ਇਹ ਤਾਂ ਉਸ ਦਿਨ ਤੋਂ ਹੀ ਆਵਾਜ਼ ਚੱਲੀ ਆ ਰਹੀ ਸੀਗੀ।
ਹੂੰ
ਜਿਹੜੇ ਲੋਕ ਇਸ ਗੱਲ ਦੇ ਮੰਨਣ ਵਾਲੇ ਸੀ, ਜਿਹਨਾਂ ਨੂੰ ਇਹ ਗੱਲ ਦਾ ਪਤਾ ਸੀਗਾ, ਜਿਹੜੇ ਝੋਲੀ ਚੱਕ ਨਹੀਂ ਸੀਗੇ, ਜਿਨ੍ਹਾਂ ਦੀ ਜਾਗਦੀ ਜ਼ਮੀਰ ਸੀਗੀ, ਉਹ ਲੋਕ ਉਸ ਦਿਨ ਤੋਂ ਕਹਿ ਰਹੇ ਸੀਗੇ ਵੀ ਇਸ ਭੱਦਰ ਪੁਰਸ਼ ਨੂੰ ਇਹ ਜਿਹੜਾ ਅਵਾਰਡ ਹੈਗਾ ਦੇਣ ਲੈਣ ਦਾ ਹੱਕਦਾਰ ਨਹੀਂ ਹੈ।
ਹੂੰ ਹੂੰ
ਔਰ ਇਹ ਜਿਹੜਾ ਲਿਆ ਗਿਆ ਹੈ ਅਵਾਰਡ, ਉਹਦੇ ਨਾਲ ਇਹ ਇੱਕ ਜਿੰਦਾ ਦਿਲੀ ਦਾ ਇੱਕ ਜਥੇਦਾਰਾਂ ਨੇ ਆਪਣੇ ਪੁਰਾਣੇ ਉਹੀ ਬਾਬਾ ਪੂਰਾ ਸਿੰਘ ਦਾ ਜਿਹੜਾ ਉਹਨਾਂ ਨੇ ਪਰੰਪਰਾ ਚਲਾਈ ਸੀ ਇੱਕ ਜੁਰਤ ਵਾਲੀ, ਅੱਜ ਉਹਦਾ ਪ੍ਰਗਟਾਵਾ ਕਰਕੇ ਉਹਨਾਂ ਨੇ ਇਹ ਵਾਪਸ ਲਿਆ ਹੈਗਾ।
ਹੂੰ
ਮੈਂ ਇਸ ਗੱਲ ਦੀ ਸਾਰਿਆਂ ਨੂੰ ਵਧਾਈ ਦਿੰਦਾ ਜੇ ਅਖੀਰ ਇਹ ਕੰਮ ਹੋ ਗਿਆ ਜਿਹੜਾ ਕਿ ਬੜੀ ਦੇਰ ਤੋਂ ਇਸ ਗੱਲ ਦੀ ਸਾਰੇ ਆਮ ਸੰਗਤ ਦੀ ਮੰਗ ਸੀ।
ਬਿਲਕੁਲ ਬਿਲਕੁਲ। ਤੇ ਖਾਸ ਕਰਕੇ ਜਦੋਂ ਹੁਣ ਤਾਂ ਦਿਲ ਕਹਿੰਦੇ ਹੁੰਦੇ ਆ ਬਿੱਲੀ ਆਲਰੇਡੀ ਥੈਲੇ ਤੋਂ ਬਾਹਰ ਆ ਚੁੱਕੀ ਆ, ਜਿੰਨੀਆਂ ਵੀ ਆਪ ਜੀ ਨੇ ਤਾਂ ਸਿਰਾ ਹੀ ਲਾਤੀਆਂ ਗੱਲਾਂ ਕਰਕੇ। ਤੇ ਖਾਸ ਕਰਕੇ ਸੋਸ਼ਲ ਮੀਡੀਆ ਤੇ ਵੀ ਮੈਨੂੰ ਤੁਹਾਡੇ ਲਈ ਸਤਿ ਸ੍ਰੀ ਅਕਾਲ, ਸਾਡੇ ਸਾਥੀ ਭਾ ਵੀ ਸੁਣ ਰਹੇ ਆ, ਕਮਲਜੀਤ ਵੀਰਾ ਵੀ ਸੁਣ ਰਹੇ ਆ, ਉਹਨਾਂ ਉਹ ਵੀ ਤੁਹਾਨੂੰ ਸਤਿ ਸ੍ਰੀ ਅਕਾਲ ਕਹਿ ਰਹੇ ਆ, ਕਹਿੰਦੇ ਚੌਹਾਨ ਸਾਹਿਬ ਬਹੁਤ ਹੀ ਵਧੀਆ ਗੱਲ ਤੁਸੀਂ ਕਰ ਦਿੱਤੀ ਹੈ ਜੀ। ਇਹ ਫਖਰੇ ਕੌਮ ਨਹੀਂ ਸੀ, ਫਖਰੇ ਗਦਾਰ ਸੀ ਇਹ ਜਿਹੜਾ ਸੀਗਾ। ਤੇ ਖਾਸ ਕਰਕੇ ਜੇ ਆਪਾਂ ਧੰਨਵਾਦ ਕਰੂੰਗੇ ਤੁਹਾਡਾ ਸਾਰਿਆਂ ਦਾ ਵੀ ਤੁਸੀਂ ਨਾਲ ਨਾਲ ਇਸ ਪ੍ਰੋਗਰਾਮ ਨੂੰ ਲਾਈਕ ਕਰਦੇ ਆ। ਤੇ ਅਸੀਂ ਤਾਂ ਖਾਸ ਕਰਕੇ ਅਸੀਂ ਉਸ ਖਾਸ ਕਰਕੇ ਜੇ ਅਕਾਲੀ ਦਲ ਦੀ ਆਪਾਂ ਗੱਲ ਕਰ ਲਈਏ, ਜੇ ਉਸ ਪੰਜਾਬ ਦੀ ਗੱਲਬਾਤ ਕਰ ਲਈਏ, ਅਸੀਂ ਇਹ ਸੱਤ ਸਮੁੰਦਰੋਂ ਪਾਰ ਚੌਹਾਨ ਸਾਹਿਬ ਬੈਠੇ ਆ, ਅਸੀਂ ਤਾਂ ਉਹਦੇ ਖੈਰ ਖਵਾਹ ਆ, ਅਸੀਂ ਤਾਂ ਇਹੀ ਅਰਦਾਸਾਂ ਕਰਦੇ ਆ ਅਕਾਲੀ ਦਲ ਵੀ ਪੂਰਾ ਜੁਆਇਨ ਬੱਲੇ ਬੱਲੇ ਹੋਵੇ ਤੇ ਪੰਜਾਬ ਤਾਂ ਸਾਡਾ ਘੁੱਗ ਵਸੇ ਦੇ ਦੀ ਰਲ ਮਿਲ ਕੇ ਉੱਥੋਂ ਠੰਡੀਆਂ ਹਵਾਵਾਂ ਆਉਣ। ਤੇ ਅਕਾਲ ਤਖਤ ਸਾਹਿਬ ਨੇ ਜਿਹੜਾ ਇਹ ਗੱਲਬਾਤ ਹੋਈ ਆ, ਅਸੀਂ ਬਹੁਤ ਹੀ ਜ਼ਿਆਦਾ ਆਪਣੇ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਵੀ ਅਸੀਂ ਉਹਨਾਂ ਦੇ ਧੰਨਵਾਦ ਆ। ਤੇ ਆਪਾਂ ਸਾਰੀ ਜਿੰਨੀ ਵੀ ਇਸ ਵੇਲੇ ਸਾਡੇ ਸਿੰਘ ਸਾਹਿਬ ਆ, ਅਸੀਂ ਉਹਨਾਂ ਦੇ ਰਿਣੀ ਆ। ਤੇ ਉਹਨਾਂ ਨੇ ਥੋੜਾ ਜਿਹਾ ਫਿਰ ਇੱਕ ਵਾਰੀ ਉਹੀ ਜਿੱਦਾਂ ਆਪ ਜੀ ਦੀ ਗੱਲ ਮੈਂ ਵੱਡੀ ਕਰ ਦਿੰਦੀ ਆ ਤੇ ਆਪਣੇ ਚੌਹਾਨ ਸਾਹਿਬ ਅਕਾਲੀ ਫੂਲਾ ਸਿੰਘ ਵਾਲੀ ਗੱਲਬਾਤ ਰਵਾਇਤ ਪਾ ਦਿੱਤੀ ਆ। ਤੇ ਜੇ ਇਦਾਂ ਦੀਆਂ ਗੱਲਾਂ ਚੱਲਣਗੀਆਂ ਤਾਂ ਗੱਲਬਾਤਾਂ ਚੱਲਣਗੀਆਂ ਤਾਂ ਅੱਗੇ ਆਉਣ ਵਾਲਾ ਵੀ ਦਸ ਵਾਰੀ ਸੋਚੂਗਾ ਵੀ ਅਸੀਂ ਕੌਮ ਨਾਲ ਗਦਾਰੀਆਂ ਨਹੀਂ ਕਰਨੀਆਂ। ਕਿਉਂ ਚੌਹਾਨ ਸਾਹਿਬ, ਇਸ ਗੱਲ ਨਾਲ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਣੇ ਆ, ਜਿਹੜੀ ਸਿੱਖ ਕੌਮ ਆ, ਇਹ ਪਹਿਲਾਂ ਜਦੋਂ ਵੀ ਚੱਕਦੀ ਆ, ਫਿਰ ਚੱਕਦੀ ਸਿਰ ਤੇ ਹੀ ਆ, ਹਾਰ ਵੀ ਪਾਉਂਦੀ ਆ, ਫਿਰ ਜਦੋਂ ਸਿੱਟਦੀ ਆ ਫਿਰ ਐਂਡ ਕਰਾ ਕੇ ਕਰਦੀ ਆ, ਦੱਸ ਦਿੰਦੀ ਆ ਇੱਥੇ ਹੀ ਸਾਰਾ ਕੁਛ ਆ। ਹੂੰ ਚੌਹਾਨ ਸਾਹਿਬ, ਐਂਡ ਚ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਤੁਸੀਂ ਗੱਲ ਕਹੀ ਹੈਗੀ ਆ। ਸਿੱਖ ਕੌਮ ਜਿਹੜੀ ਹੈਗੀ ਆ, ਇਹ ਜਿਹੜਾ ਸਿੰਘ ਜੀ, ਬਿਲਕੁਲ ਇਦਾਂ ਨਹੀਂ ਹੈਗਾ ਵੀ ਉਹਨੂੰ ਜਿਹੜਾ ਨਿਕੰਮਾ ਬੰਦਾ, ਸਿੱਖ ਕੌਮ ਉਹਨਾਂ ਲੋਕਾਂ ਨੂੰ ਜਿਹੜੇ ਕੰਮ ਕਰਦੇ ਹੈਗੇ ਨੇ।
ਹੂੰ
ਲੇਕਿਨ ਸਾਡੇ ਵਿੱਚ ਜਿਹੜੀ ਗਦਾਰ ਟੋਲਾ ਜਾਂ ਝੋਲੀ ਚੁੱਕ ਟੋਲਾ ਜਿਹੜਾ, ਉਹ ਉਹਦੀ ਵੀ ਕਮੀ ਨਹੀਂ ਨਾ ਆਪਣੇ 'ਚ ਹੈਗੀ ਕੋਈ ਵੀ।
ਹੂੰ
ਉਹਨਾਂ ਲੋਕਾਂ ਨੇ ਹੀ ਇਦਾਂ ਇਹ ਕੰਮ ਸਾਰਾ ਕੀਤਾ ਹੈਗਾ। ਦੇਖੋ, ਹੁਣ ਬਹੁਤੇ ਜਿਹੜੇ ਲੋਕ ਇਦਾਂ ਦੇ ਹੈਗੇ ਜਿਨ੍ਹਾਂ ਲੋਕਾਂ ਨੇ ਚੁੱਪ ਕਰਕੇ ਇਹ ਸਾਰਾ ਕੁਝ ਦੇਖਿਆ ਆਪਣੇ ਅੱਖੀਂ, ਉਹਨਾਂ ਨੇ ਉਹਨਾਂ 'ਚ ਇਹ ਗੱਲ ਕਹਿਣ ਦੀ ਜ਼ਰੂਰਤ ਹੈ ਨਹੀਂ ਸੀ।
ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ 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 ਬਿਲਕੁਲ।
ਲੇਕਿਨ ਆਪਾਂ ਹਮੇਸ਼ਾ ਇਹ ਗੱਲ ਕਹਿੰਦੇ ਹੈਗੇ ਆ, ਜਿੱਥੇ ਵੀ ਜਾਂ ਤਾਂ ਕਿਸੇ ਗਰੁੱਪ ਨੂੰ ਤੁਸੀਂ ਸ਼ਾਮਲ ਵਿੱਚ ਔਰ ਸ਼ਾਮਲ ਨਾ ਹੋਵੋ, ਕਿਸੇ ਗਰੁੱਪ ਦੇ ਵਿੱਚ, ਕਿਸੇ ਧੜੇ ਵਿੱਚ ਸ਼ਾਮਲ ਨਾ ਹੋਵੋ।
ਹੂੰ
ਜੇ ਤੁਸੀਂ ਸ਼ਾਮਲ ਹੁੰਦੇ ਆ ਤਾਂ ਉੱਥੇ ਜਿਹੜੇ ਗਲਤ ਕੰਮ ਹੋ ਰਿਹਾ ਹੈਗਾ ਉਹਦੇ ਬਾਰੇ ਆਵਾਜ਼ ਜ਼ਰੂਰ ਉਠਾਓ,
ਹੂੰ ਹੂੰ ਬਿਲਕੁਲ ਬਿਲਕੁਲ ਚੌਹਾਨ ਸਾਹਿਬ, ਬਿਲਕੁਲ।
ਤੇ ਜੇ ਨਹੀਂ ਉਠਾਉਂਦੇ ਹੈਗੇ ਤਾਂ ਫਿਰ ਉਹਦੇ ਵਿੱਚ ਤੁਸੀਂ ਬਰਾਬਰ ਦੇ ਭਾਗੀਦਾਰ, ਉਹੀ ਜੁਰਮ ਕੀ ਜੋ ਦੂਜੇ ਕਰਦੇ ਨੇ ਉਹਦੇ ਤੁਸੀਂ ਬਰਾਬਰ ਹਿੱਸੇਦਾਰ ਹੋ ਜਾਂਦੇ ਹੋ। ਲੇਕਿਨ ਇਸ ਗੱਲ ਵਿੱਚ ਆਪਾਂ ਫੇਰ ਦੁਬਾਰਾ ਉਹੀ ਗੱਲ ਉੱਥੇ ਆਉਂਦੀ ਆ ਵੀ ਇਹ ਚੰਗਾ, ਬਹੁਤ ਚੰਗਾ ਹੋਇਆ ਜੇ ਕਿਸੇ ਤਰੀਕੇ ਨਾਲ ਇਹ ਅਵਾਰਡ ਜਿਹੜਾ ਹੈਗਾ ਸੀ ਇਸ ਤਰੀਕੇ ਨਾਲ ਰਹਿ ਜਾਂਦਾ ਨਾ, ਤੇ ਇਹ ਸਾਡੇ ਤੇ ਕਲੰਕ ਸੀ ਇੱਕ ਬਹੁਤ ਵੱਡਾ ਭਾਰਾ।
ਹਾਂਜੀ, ਬਿਲਕੁਲ ਬਿਲਕੁਲ। ਤੇ ਚੌਹਾਨ ਸਾਹਿਬ, ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ ਤੇ ਮੇਰੇ ਵੱਲੋਂ ਤੁਹਾਨੂੰ ਦੋ ਮਿੰਟ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਾਂ ਮੈਂ ਆਸ ਕਰਦਾ ਵੀ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਣਾ ਹੈ। ਜਿੰਨੀ ਵੀ ਅਸੀਂ ਹਲਕੀ ਫੁਲਕੀ ਜਿਹੀ ਗੱਲ ਕੀਤੀ ਆ ਤੇ ਤੁਸੀਂ ਜੁੜਦੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਇਦਾਂ ਪਿਆਰ ਸਤਿਕਾਰ ਜ਼ਿੰਦਾਬਾਦ ਨਾਲ ਬਣਾ ਕੇ ਰੱਖਿਓ। ਹੋਰ ਕਿਸੇ ਗਰਮ ਗੱਲ ਦੇ ਨਾਲ, ਹੋਰ ਕਿਸੇ ਮੁੱਦੇ ਦੇ ਨਾਲ ਅਸੀਂ ਤੁਹਾਡੇ ਨਾਲ ਜਲਦ ਪੇਸ਼ ਹੋਵਾਂਗੇ। ਇੱਥੇ ਮੈਨੂੰ ਵੀ ਦੇ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਦੋ ਮਿੰਟ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।